ਫਸਲਾਂ ਡੁੱਬ ਗਈਆਂ, ਫਸਲਾਂ ਨੁਕਸਾਨੀਆਂ ਗਈਆਂ, ਘਰ ਤੱਕ ਟੁੱਟ ਗਏ।
ਸਾਨੂੰ ਬਹੁਤ ਕੱਲ ਉਮੀਦ ਸੀ, ਆਸ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਸਾਡੇ ਕੋਲ ਇੱਥੇ ਚੱਲ ਕੇ ਆ ਰਹੇ, ਪਰ ਸਾਨੂੰ ਬੜੀ ਨਿਰਾਸ਼ਾ ਹੋਈ ਆ ਵੀ ਜਿਹੜੀ ਸਾਡੀ ਇੱਥੋਂ ਦੇ ਵਸਨੀਕ ਆ, ਜਿਹੜੇ ਅਸੀਂ ਨਿਵਾਸੀ ਆ, ਨਿਵਾਸੀਆਂ ਨੂੰ ਬਿਲਕੁਲ ਬਿਲਕੁਲ ਉਹ ਮਿਲੇ ਨਹੀਂ ਆ। ਪਤਾ ਨਹੀਂ ਕੌਣ ਬੰਦੇ ਸਨ ਜਿਨ੍ਹਾਂ ਦੇ ਨਾਲ ਇੱਥੇ ਬੋਰਡ ਰੱਖ ਕੇ ਜਾਂ ਫੋਟੋਆਂ ਕਰਵਾ ਕੇ ਵਾਪਸ ਚਲ ਗਏ।
ਕੀ ਕਰਕੇ ਗਏ ਫਿਰ ਕੱਲ੍ਹ?
ਕੁਛ ਨਹੀਂ ਜੀ, ਕਰਕੇ ਜਿਹੜੇ ਸੋਸ਼ਲ ਮੀਡੀਆ ਤੇ ਦੱਸਿਆ ਵੀ ਜਿਤਨਾ ਤੁਹਾਨੂੰ ਪਤਾ ਹਰ ਜਿਹੜੇ ਸਰਕਾਰਾਂ ਸਮੇਂ ਸਮੇਂ ਦੀਆਂ ਸਰਕਾਰਾਂ ਇਹੋ ਕਹਿੰਦੇ ਹੁੰਦੇ ਬਸ ਅਗਲੀ ਵਾਰ ਪੱਕਾ ਹੱਲ ਹੋ ਜਾਊਗਾ, ਹੜ੍ਹ ਨਹੀਂ ਆਊਗਾ।
ਨੂੰ ਵੀ ਨਹੀਂ ਮਿਲ ਕੇ ਗਏ ਉਹ ਜਿੰਨੇ ਵੀ ਸਾਡੇ ਇੱਥੇ ਪਤਵੰਤੇ ਸੱਜਣ, ਮੋਹਤਬਰ ਸੱਜਣ ਹੈਗੇ ਆ, ਜਿਹੜੇ ਹੜ੍ਹ ਪੀੜਤ ਆ, ਉਹਨਾਂ ਨਾਲ ਕਿਸੇ ਨਾਲ ਵੀ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਦੇ ਨਾਲ ਕੋਈ ਗੱਲਬਾਤ ਕਰਦੇ, ਕਿਸੇ ਨਾਲ ਕੋਈ ਦੁੱਖ ਸਾਂਝਾ ਕਰਦੇ, ਸਾਨੂੰ ਵੀ ਪਤਾ ਹੁੰਦਾ ਕਿ ਸਾਡੇ ਕੋਲ ਮੁੱਖ ਮੰਤਰੀ ਸਾਹਿਬ ਆਏ ਆ। ਉਹਨਾਂ ਦੇ ਨਾਲ ਬਾਹਰੋਂ ਹੀ ਬੰਦੇ ਆਏ ਜੀ, ਉਹੀ ਬੰਦੇ ਨਾਲ ਲੈ ਕੇ ਫੋਟੋਆਂ ਕਰਵਾ ਕੇ ਇੱਥੋਂ ਵਾਪਸ ਚਲੇ ਗਏ ਆ। ਤੇ ਬਾਕੀ ਕੋਈ ਸਾਨੂੰ ਉਹਨਾਂ ਆਉਣ ਵਾਲੇ ਸਮੇਂ ਬਾਰੇ ਕੁਝ ਨਹੀਂ ਦੱਸਿਆ, ਬਾਕੀ ਤੁਹਾਡਾ ਕੋਈ ਮਸਲਾ ਹੱਲ ਹੋਊਗਾ ਜਾਂ ਨਹੀਂ ਹੋਊਗਾ। ਸ਼ਾਇਦ ਹੋ ਸਕਦਾ ਕਿ ਇੰਟਰਨੈਟ ਦੇ ਥਰੂ ਜਾਂ ਜਿਹੜੀਆਂ ਵਾਇਰਲ ਵੀਡੀਓ ਹੋ ਰਹੀਆਂ ਉਹਨਾਂ ਦੇ ਥਰੂ ਉਹਨਾਂ ਦੀ ਬੇਇੱਜ਼ਤੀ ਨਹੀਂ ਹੋਈ ਆ ਕਿ ਉਹਨਾਂ ਨੂੰ ਜਿਹੜਾ ਮੁਸ਼ਕਲ ਜਿਹੜਾ ਗੇੜਾ ਮਾਰਨਾ ਪਿਆ ਇੱਥੇ ਮਜਬੂਰੀ ਕਾਰਨ, ਉਹ ਇਸੇ ਕਾਰਨ ਹੀ ਇੱਥੇ ਆਏ ਤੇ ਇਸੇ ਕਾਰਨ ਹੀ ਉਹ ਮੁੜ ਗਏ। ਮੁੱਖ ਮੰਤਰੀ ਜਿਹੜਾ ਸੀ, ਜਿਨ੍ਹਾਂ ਦਾ ਸਾਡੇ ਨਾਲ ਫਰਜ਼ ਬਣਦਾ ਸੀ, ਜਿਹੜਾ ਪੰਜਾਬ ਦੀ ਮਾਂ ਆ, ਉਹਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਇਸ ਮੁੱਦੇ ਤੇ।
ਪਰ ਪ੍ਰਸ਼ਾਸਨ ਨੇ ਸਾਨੂੰ ਘੰਟਾ ਵੇਟ ਕਰਾਈ। ਸਾਡੇ ਜਿਹੜੇ ਉਹਨਾਂ ਨੇ ਕਿਹਾ ਵੀ ਪੰਜ ਬੰਦੇ ਤੁਹਾਡੇ ਮਿਲਾ ਦਿਓ, ਤੇ ਪੰਜ ਬੰਦੇ ਸਾਨੂੰ ਘੰਟਾ ਇੱਥੇ ਵੇਟ ਕਰਾ ਕੇ ਵੀ ਅਸੀਂ ਮਿਲਾਉਂਦੇ ਮਿਲਾਉਂਦੇ, ਜਦੋਂ ਮੁੱਖ ਮੰਤਰੀ ਸਾਹਿਬ ਵਾਪਸ ਚਲੇ ਗਈਆਂ ਗੱਡੀਆਂ, ਤੇ ਉਦੋਂ ਬੈਰੀਕੇਡਿੰਗ ਹੋਈ। ਇਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਵੀ ਜਾਂ ਤਾਂ ਹੋ ਸਕਦਾ ਇਹਨਾਂ ਵੱਲੋਂ ਵੀ ਮਿਸਗਾਈਡ ਕੀਤਾ ਗਿਆ ਹੋਵੇ, ਤੇ ਹੋ ਸਕਦਾ ਵਾ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਇਹ ਹੋਣ ਵੀ ਆਪਾਂ ਉੱਥੇ ਗੇੜਾ ਮਾਰ ਕੇ ਮੁੜ ਕੇ ਆਉਣਾ।
ਜੇ ਉਹਨਾਂ ਨਕਸ਼ਾ ਵੀ ਵੇਖਣਾ, ਦਫ਼ਤਰ 'ਚ ਬਹਿ ਕੇ ਦੇਖ ਸਕਦਾ ਸੀ। ਹੁਣ ਤੇ ਇੰਨੀ ਸਾਇੰਸ ਵੱਧ ਗਈ, ਉਹ ਤੇ ਬੈਠਾ ਵੀ ਉਸ ਦੇਖ ਸਕਦਾ ਸੀ। ਸਿਰਫ ਇੱਕ ਉਹ ਆਪਦੀ ਫਾਰਮੈਲਿਟੀ ਪੂਰੀ ਕਰਨ ਆਇਆ ਵੀ ਲੋਕਾਂ ਨੂੰ ਦੱਸਣਾ ਵੀ ਮੈਂ ਉੱਥੇ ਗਿਆ, ਪਰ ਕਿਸੇ ਨੂੰ ਇੱਥੇ ਮਿਲ ਕੇ ਨਹੀਂ ਗਿਆ ਗਾ, ਕੁਛ ਨਹੀਂ ਕਰਕੇ ਗਿਆ, ਇੱਥੋਂ ਫੋਟੋ ਖਿਚਾ ਕੇ ਵਾਪਸ ਚਲਾ ਗਿਆ। ਅਸੀਂ ਤਾਂ ਤਾਂ ਮੰਗ ਪੱਤਰ ਦੇਣਾ ਸੀ, ਉਹ ਵੀ ਨਹੀਂ ਸਾਨੂੰ ਦੇਣ ਦਿੱਤਾ ਡੀਸੀ ਨੇ, ਐਸਡੀ ਨੇ, ਸਰ ਕਿਸੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ। ਪਰ ਸਾਨੂੰ ਪ੍ਰਸ਼ਾਸਨ ਤੇ ਪੂਰਾ ਰੋਸ, ਜਿੰਨਾ ਪ੍ਰਸ਼ਾਸਨ ਆ ਇੱਥੋਂ ਦਾ ਡੀਸੀ ਤੱਕ ਸਾਰਿਆਂ ਤੇ ਰੋਸ ਆ ਸਾਨੂੰ।
ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਇਸ ਸਮੇਂ ਹੜ੍ਹ ਦਾ ਮਾਹੌਲ ਹੈ ਔਰ ਸਭ ਤੋਂ ਵੱਧ ਜੇ ਹੜ੍ਹ ਦਾ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਨੁਕਸਾਨ ਜਿਹੜਾ ਸੁਲਤਾਨਪੁਰ ਲੋਧੀ ਹਲਕੇ ਦਾ ਹੋਇਆ। ਸੁਲਤਾਨਪੁਰ ਦੀ ਹਲਕੇ ਦਾ ਬਾਊਪੁਰ, ਜਿਹਦੇ ਕਈ ਪਿੰਡ ਜਿਹੜੇ ਆ ਪਿਛਲੇ ਪੰਦਰਾਂ ਤੋਂ ਵੀਹ ਦਿਨ ਤੋਂ ਜਿਹੜਾ ਪਾਣੀ ਦੀ ਮਾਰ ਦੇ ਹੇਠਾਂ, ਫਸਲਾਂ ਡੁੱਬ ਗਈਆਂ, ਫਸਲਾਂ ਨੁਕਸਾਨੀਆਂ ਗਈਆਂ, ਘਰ ਤੱਕ ਟੁੱਟ ਗਏ। ਕੱਲ ਮੁੱਖ ਮੰਤਰੀ ਵੱਲੋਂ ਇਸ ਇਲਾਕੇ ਦਾ ਦੌਰਾ ਕੀਤਾ ਗਿਆ। ਇਸ ਜਗ੍ਹਾ ਜਿਹੜਾ ਦਰਿਆ ਹੈ, ਦਰਿਆ ਦੇ ਉੱਪਰ ਜਿਹੜਾ ਬੰਨ੍ਹ ਲੱਗਾ, ਇੱਥੇ ਮੁੱਖ ਮੰਤਰੀ ਸਾਹਿਬ ਪਹੁੰਚੇ ਨੇ, ਨਕਸ਼ਾ ਦੇਖਦੇ ਨੇ ਔਰ ਇਸ ਤੋਂ ਬਾਅਦ ਇੱਥੋਂ ਦੇ ਲੋਕ ਜਿਹੜੇ ਆ ਉਹ ਨਾਅਰੇਬਾਜ਼ੀ ਕਰਦੇ ਨੇ ਔਰ ਵਿਰੋਧ ਕਰਦੇ ਨੇ। ਕਿਉਂ ਵਿਰੋਧ ਕਰਦੇ ਨੇ, ਉਹ ਗੱਲ ਕਰਾਂਗੇ। ਇੱਥੋਂ ਦੇ ਲੋਕ ਜਿਹੜੇ ਸਾਰੇ ਉਹ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਇਹ ਪਰਮਜੀਤ ਹੁਣੀ, ਜਿਹੜੇ ਲਗਾਤਾਰ ਇਹਨਾਂ ਆਪਾਂ ਗੱਲ ਕੀਤੀ ਆ ਵੀ ਹੜ੍ਹਾਂ ਦੇ ਵਿੱਚ ਹਰ ਵਾਰ ਸਾਹਮਣੇ ਆਉਂਦੇ ਨੇ, ਲੋਕਾਂ ਦੀ ਮਦਦ ਕਰਦੇ ਨੇ ਔਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਵੀ ਆਉਂਦਾ ਹੈ ਤਾਂ ਇਹਨਾਂ ਲੋਕਾਂ ਤੱਕ ਪਹੁੰਚਦਾ ਹੈ ਔਰ ਇਹਨਾਂ ਦੇ ਨਾਲ ਹੀ ਅੱਗੇ ਜਾਂਦਾ ਹੈ। ਲੇਕਿਨ ਕੱਲ ਇਹ ਲੋਕ ਕਿੱਥੇ ਸਨ? ਪਰਮਜੀਤ ਜੀ, ਕੱਲ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀਗੇ, ਕੀ ਕਹੋਗੇ?
ਮੁੱਖ ਮੰਤਰੀ ਸਾਹਿਬ ਬਿਲਕੁਲ ਇੱਥੇ ਆਏ ਸੀ ਜਿੱਥੇ ਤੁਸੀਂ ਆ ਹੁਣ ਖੜੇ ਜੇ। ਕੋਈ ਮੰਡ ਦਾ ਜਾਣੀ ਕਿ ਜਿਹੜਾ ਪਿੰਡ ਦਾ ਹੈਗਾ ਪੁਲ ਆ, ਉਹਨੂੰ ਪਾਰ ਨਹੀਂ ਕੀਤਾ ਗਿਆ। ਕਹਿਣ ਦਾ ਮਤਲਬ ਦਰਿਆ ਦੀ ਜਿਹੜੀ ਜਗ੍ਹਾ ਹੈਗੀ ਆ, ਦਰਿਆ ਦਾ ਫਲੋ ਜਿੱਥੋਂ ਚੱਲਦਾ, ਫਲੋ ਹੀ ਦੇਖ ਕੇ ਗਏ ਆ ਵੀ ਜਾਣੀ ਕਿ ਜਿਹੜਾ ਸਾਡਾ ਅੱਗੇ ਜਿਹੜਾ ਹਾਲਤ ਆ, ਜਿਹੜੀ ਤੁਸੀਂ ਆਪਣੇ ਮਾਧਿਅਮ ਰਾਹੀਂ ਦਿਖਾਏ ਆ, ਬਹੁਤ ਜ਼ਿਆਦਾ ਬੁਰੇ ਹਾਲ ਆ। ਪਰ ਸਾਨੂੰ ਬਹੁਤ ਕੱਲ ਉਮੀਦ ਸੀ, ਆਸ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਸਾਡੇ ਕੋਲ ਇੱਥੇ ਚੱਲ ਕੇ ਆ ਰਹੇ। ਬਹੁਤ ਚਿਰਾਂ ਤੋਂ ਅਸੀਂ ਚਾਹੁੰਦੇ ਸੀ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਈਏ ਕਿ ਹੜ੍ਹ ਦੇ ਨਾਲ ਸਾਡੀ ਹਰ ਸਾਲ ਬਰਬਾਦੀ ਹੁੰਦੀ ਆ, ਸਾਡਾ ਜਿੱਥੇ ਫਸਲਾਂ ਦਾ ਨੁਕਸਾਨ ਹੁੰਦਾ ਉੱਥੇ ਸਾਡਾ ਮਨੁੱਖਾਂ ਵੀ ਬਹੁਤ ਨੁਕਸਾਨ ਹੁੰਦਾ। ਸਾਡੇ ਤੇਈ ਦੇ ਵਿੱਚ ਦੋ ਬੱਚੇ ਵੀ ਮਰ ਗਏ ਸੀ ਤੇ ਜਿਹੜੇ ਸਾਡੇ ਘਰ ਕੱਲ੍ਹ ਇੱਕ ਰੁੜਿਆ ਵਾ ਤੇ ਹੋਰ ਜਿਹੜੇ ਘਰ ਦਰਜਨਾਂ ਦੇ ਘਰ ਰੁੜਨ ਦੇ ਕਿਨਾਰੇ ਤੇ ਆ, ਜੇ ਅਸੀਂ ਉਹਨਾਂ ਤੱਕ ਆਪਣੀ ਗੱਲ ਪਹੁੰਚਾ ਲੈਂਦੇ ਜਾਂ ਉਹਨਾਂ ਨੂੰ ਦੱਸਦੇ ਵੀ ਦਰਿਆ ਦਾ ਕਿਸ ਤਰ੍ਹਾਂ ਸਾਡੇ, ਕਿਉਂਕਿ ਅਸੀਂ ਤੀਜੀ ਪੀੜ੍ਹੀ ਤੋਂ ਇੱਥੇ ਸਾਡੀਆਂ ਤਿੰਨ ਪੀੜ੍ਹੀਆਂ ਜਾ ਚੁ ਤੀਜੀ ਪੀੜ੍ਹੀ ਚੱਲ ਰਹੀ ਆ, ਸਾਨੂੰ ਵੀ ਇੱਥੋਂ ਦਾ ਭੇਤ ਆ, ਅਸੀਂ ਵੀ ਕੁਝ ਉਹਨਾਂ ਨੂੰ ਸੁਝਾਅ ਦਿੰਦੇ ਤੇ ਜਾਂ ਜਿਹੜੇ ਸਾਡੇ ਕੋਈ ਮਾੜੇ ਮੋੜ ਉਹਨਾਂ ਦੇ ਪ੍ਰਤੀ ਅੱਗੇ ਮਨ ਦੇ ਵਿੱਚ ਸ਼ੰਕਵੇ ਅਸੀਂ ਦੂਰ ਕਰ ਲੈਂਦੇ। ਪਰ ਸਾਨੂੰ ਬੜੀ ਨਿਰਾਸ਼ਾ ਹੋਈ ਆ ਵੀ ਜਿਹੜੀ ਸਾਡੀ ਇੱਥੋਂ ਦੇ ਵਸਨੀਕ ਆ, ਜਿਹੜੇ ਅਸੀਂ ਨਿਵਾਸੀ ਆ, ਨਿਵਾਸੀਆਂ ਨੂੰ ਬਿਲਕੁਲ ਬਿਲਕੁਲ ਉਹ ਮਿਲੇ ਨਹੀਂ ਆ। ਪਤਾ ਨਹੀਂ ਕੌਣ ਬੰਦੇ ਸਨ ਜਿਨ੍ਹਾਂ ਦੇ ਨਾਲ ਇੱਥੇ ਬੋਰਡ ਰੱਖ ਕੇ ਜਾਂ ਫੋਟੋਆਂ ਕਰਵਾ ਕੇ ਵਾਪਸ ਚਲੇ ਗਏ। ਇਸ ਕਰਕੇ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ।
ਕਿਸੇ ਇੱਕ ਬੰਦੇ ਨੂੰ ਨਹੀਂ ਤੁਹਾਡੇ ਜਿਹੜੇ ਮੰਡ ਦੇ ਨੂੰ ਮਿਲੇ ਜਾਂ ਮੰਨ ਲਓ ਕਿ ਤੁਹਾਨੂੰ ਨਹੀਂ ਮਿਲੇ?
ਨਹੀਂ ਜੀ, ਆਪਾਂ ਨਹੀਂ ਕਹਿੰਦੇ ਵੀ ਮੈਨੂੰ ਮਿਲਣਾ ਜਾਂ ਕੋਈ ਹੋਰ ਕਿਸੇ ਨੂੰ। ਮੈਂ ਸਾਡੇ ਇਲਾਕੇ ਦੇ ਜਿਹੜੇ ਹਰ ਕੋਈ ਬੰਦਾ ਇਸ ਟਾਈਮ ਇੱਕ ਇੱਕ ਗੱਲ ਤੋਂ ਪੀੜਤ ਆ ਪਾਣੀ ਦੇ ਕਰਕੇ, ਚਾਹੇ ਉਹ ਛੋਟਾ ਕਿਸਾਨ ਚਾਹੇ ਉਹ ਵੱਡਾ ਕਿਸਾਨ ਆ। ਸਾਡੇ ਇੱਥੇ ਕੋਈ ਕਿਸੇ ਵੀ ਕਿਸਾਨ ਨੂੰ, ਦੋ ਚਾਰ ਕਿਸਾਨਾਂ ਨੂੰ, ਇੱਕ ਕਿਸਾਨ ਨੂੰ ਮਿਲਿਆ ਹੁੰਦਾ, ਉਹ ਆਪਣੀ ਜਿੱਦਾਂ ਅਸੀਂ ਤੁਹਾਨੂੰ ਦੱਸ ਰਹੇ ਆਪਣੀ ਸਾਰੀ ਜਿਹੜੀ ਪ੍ਰੋਬਲਮ ਹੈ, ਜਿਹੜੀ ਅਸੀਂ ਦੁਖੀ ਆ, ਉਹ ਕਿਸੇ ਨੂੰ ਵੀ ਮਿਲਦੇ ਤਾਂ ਸਾਡੇ ਉਹ ਇੱਕ ਹੀ ਗੱਲ ਹੋਣੀ ਸੀ, ਉਹਨੇ ਵੀ ਉਹ ਗੱਲ ਦੱਸਣੀ ਜਿਹੜੀ ਅਸੀਂ ਦੱਸਣੀ ਹੈ, ਪਰ ਉਹ ਕਿਸੇ ਕਿਸਾਨ ਨੂੰ ਵੀ ਨਹੀਂ ਮਿਲੀ।
ਕੀ ਕਰਕੇ ਗਏ ਫਿਰ ਕੱਲ?
ਕੁਛ ਨਹੀਂ ਜੀ, ਕਰਕੇ ਜਿਹੜੇ ਸੋਸ਼ਲ ਮੀਡੀਆ ਤੇ ਦੱਸਿਆ ਵੀ ਜਿਤਨਾ ਤੁਹਾਨੂੰ ਪਤਾ ਹਰ ਜਿਹੜੇ ਸਰਕਾਰਾਂ ਸਮੇਂ ਸਮੇਂ ਦੀ ਸਰਕਾਰਾਂ ਇਹੋ ਕਹਿੰਦੇ ਹੁੰਦੇ ਬਸ ਅਗਲੀ ਵਾਰ ਪੱਕਾ ਹੱਲ ਹੋ ਜਾਊਗਾ, ਹੜ੍ਹ ਨਹੀਂ ਆਊਗਾ ਤੇ ਬਸ ਹੜ੍ਹ ਨਹੀਂ ਆਊਗਾ ਤੇ ਬਸ ਅਫਸਰਾਂ ਦੀ ਡਿਊਟੀ ਲਾ ਦਿੱਤੀ ਆ। ਹੁਣ ਵੇਖੋ ਅਫਸਰਾਂ ਦੀ ਡਿਊਟੀ ਉਹ ਕਿੱਥੇ ਕਿੱਥੋਂ ਤੱਕ ਸੀਮਿਤ ਰਹਿ ਜਾਂਦੀ ਹੈ।
ਸੱਚੀ ਨਹੀਂ ਮਿਲ ਕੇ ਗਏ ਜੀ ਕਿਸੇ ਨੂੰ ਵੀ?
ਬਿਲਕੁਲ ਜੀ, ਕਿਸੇ ਵੀ ਬੰਦੇ ਨੂੰ, ਕਿਸੇ ਵੀ ਮੋਹਤਵਾਰ ਸੱਜਣ ਨੂੰ ਨਹੀਂ ਮਿਲੇ ਉਹ, ਜਿਹੜਾ ਕਿ ਉਹਨਾਂ ਨੂੰ ਜਿਹੜਾ ਸਾਡਾ ਦੁੱਖ ਦਰਦ, ਜਿਹੜੇ ਜੇ ਸਾਡੇ ਕੋਲ ਆਏ ਸੀ ਤੇ ਸਾਡਾ ਦੁੱਖ ਦਰਦ ਸੁਣਦੇ, ਫੇਰ ਹੀ ਜਿਹੜਾ ਉਹਨਾਂ ਨੂੰ ਪਤਾ ਲੱਗਦਾ ਕਿ ਕਿੰਨੇ ਇਹ ਲੋਕ ਦੁਖੀ ਆ। ਬਿਲਕੁਲ ਬਾਹਰ ਵਾਲੇ ਲੋਕਾਂ ਨੂੰ ਨਾਲ ਲੈ ਕੇ ਆਏ ਉਹ, ਬਾਹਰ ਵਾਲੇ ਲੋਕਾਂ ਦੇ ਨਾਲ ਜਿਹੜੀ ਉਹ ਫੋਟੋਆਂ ਕਰਵਾ ਕੇ ਤੇ ਉਹ ਵਾਪਸ ਚਲੇ ਗਏ। ਤੇ ਬਾਕੀ ਜਿਹੜਾ ਕੋਈ ਜਿਹੜਾ ਮੁਆਵਜ਼ੇ ਬਾਰੇ ਜਾਂ ਕੁਛ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਜਿਹੜਾ ਦੁੱਖ ਹੈ ਸਾਡਾ, ਉਹਦੇ ਵੰਡਾਉਣ ਦੇ ਬਾਰੇ ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ। ਨੂੰ ਵੀ ਨਹੀਂ ਮਿਲ ਕੇ ਗਏ ਉਹ, ਜਿੰਨੇ ਵੀ ਸਾਡੇ ਇੱਥੇ ਪਤਵੰਤੇ ਸੱਜਣ, ਮੋਹਤਵਾਰ ਸੱਜਣ ਹੈਗੇ ਆ ਜਿਹੜੇ ਹੜ੍ਹ ਪੀੜਤ ਆ, ਉਹਨਾਂ ਨਾਲ ਕਿਸੇ ਨਾਲ ਵੀ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਦੇ ਨਾਲ ਕੋਈ ਗੱਲਬਾਤ ਕਰਦੇ, ਕਿਸੇ ਨਾਲ ਕੋਈ ਦੁੱਖ ਸਾਂਝਾ ਕਰਦੇ, ਸਾਨੂੰ ਵੀ ਪਤਾ ਹੁੰਦਾ ਕਿ ਸਾਡੇ ਕੋਲ ਮੁੱਖ ਮੰਤਰੀ ਸਾਹਿਬ ਆਏ ਆ। ਉਹਨਾਂ ਦੇ ਨਾਲ ਬਾਹਰੋਂ ਹੀ ਬੰਦੇ ਆਏ ਜੀ, ਉਹੀ ਬੰਦੇ ਨਾਲ ਲੈ ਕੇ ਉਹ ਫੋਟੋਆਂ ਕਰਵਾ ਕੇ ਤੇ ਇੱਥੋਂ ਵਾਪਸ ਚਲੇ ਗਏ ਆ। ਤੇ ਬਾਕੀ ਕੋਈ ਸਾਨੂੰ ਉਹਨਾਂ ਆਉਣ ਵਾਲੇ ਸਮੇਂ ਬਾਰੇ ਕੁਝ ਨਹੀਂ ਦੱਸਿਆ ਕਿ ਬਾਕੀ ਤੁਹਾਡਾ ਕੋਈ ਮਸਲਾ ਹੱਲ ਹੋਊਗਾ ਜਾਂ ਨਹੀਂ ਹੋਊਗਾ। ਸਾਨੂੰ ਇਹਦੇ ਬਾਰੇ ਕੋਈ ਦੱਸ ਦੇ, ਸਾਨੂੰ ਕੋਈ ਪਤਾ ਹੁੰਦਾ ਕਿ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੜ੍ਹ ਆ ਉਹ ਰੁਕੂਗਾ ਜਾਂ ਕੀ ਹਿਸਾਬ ਦਾ, ਉਹ ਕਿੱਦਾਂ ਦੀ ਜਿਹੜੀਆਂ ਸਮੱਸਿਆ ਸਮੱਸਿਆ ਸਾਡੀ ਉਹ ਹੱਲ ਹੋਊਗੀ ਪੱਕੇ ਤੌਰ ਤੇ ਕਿ ਨਹੀਂ ਹੋਊਗੀ। ਬਿਲਕੁਲ ਜਿਹੜੇ ਸਾਡੇ ਨਾਲ ਕਿਸੇ ਨਾਲ ਦੁੱਖ ਵੰਡਾਉਂਦੇ ਤੇ ਫਿਰ ਹੀ ਉਹਨਾਂ ਗੱਲਾਂ ਦਾ ਪਤਾ ਲੱਗਦਾ ਜੀ।
ਫਿਰ ਮੁੱਖ ਮੰਤਰੀ ਸਾਹਿਬ ਕਰਕੇ ਕੀ ਗਏ ਇੱਥੇ?
ਬਿਲਕੁਲ ਜੀ, ਗੇੜਾ ਮਾਰ ਕੇ ਇੱਥੋਂ ਚੱਲ ਗਏ ਆ। ਸ਼ਾਇਦ ਹੋ ਸਕਦਾ ਕਿ ਇੰਟਰਨੈਟ ਦੇ ਥਰੂ ਜਾਂ ਜਿਹੜੀਆਂ ਵਾਇਰਲ ਵੀਡੀਓ ਹੋ ਰਹੀਆਂ ਉਹਨਾਂ ਦੇ ਥਰੂ ਉਹਨਾਂ ਦੀ ਬੇਇੱਜ਼ਤੀ ਇੰਨੀ ਹੋਈ ਆ ਕਿ ਉਹਨਾਂ ਨੂੰ ਜਿਹੜਾ ਮੁਸ਼ਕਲ ਜਿਹੜਾ ਗੇੜਾ ਮਾਰਨਾ ਪਿਆ ਇੱਥੇ ਮਜਬੂਰੀ ਕਾਰਨ, ਉਹ ਇਸੇ ਕਾਰਨ ਹੀ ਇੱਥੇ ਆਏ ਤੇ ਇਸੇ ਕਾਰਨ ਹੀ ਉਹ ਮੁੜ ਗਏ।
ਉਸ ਤੋਂ ਪਹਿਲਾਂ ਵੀ ਮੰਤਰੀ ਤਾਂ ਆਉਂਦੇ ਰਹੇ ਆ, ਉਹਨਾਂ ਦੇ ਜੋ ਵੀ ਲਗਾਤਾਰ ਪ੍ਰਸ਼ਾਸਨ ਵੀ ਆਉਂਦਾ ਰਿਹਾ ਇੱਥੇ, ਪਹਿਲਾਂ ਵੀ ਕੋਈ ਮਦਦ ਹੋਈ ਹੋਊ ਤੁਹਾਡੀ?
ਨਹੀਂ, ਪਹਿਲਾਂ ਮੰਤਰੀ ਆਏ ਸੀ ਕੈਪਟਨ ਸਾਹਿਬ ਦੇ ਵੇਲੇ, ਸਾਡੇ ਆ ਪੁਲ ਦੀ ਮੰਗ ਰੱਖੀ ਸੀ।
ਇਹਨਾਂ ਤੋਂ ਇੱਕ ਦਿਨ ਪਹਿਲਾਂ ਜਿਹੜੇ ਮੰਤਰੀ ਆਏ ਸੀ, ਖੁੱਡੀਆਂ ਸਾਹਿਬ ਵੀ ਆਏ, ਦੂਜੇ ਵੀ ਆਏ, ਆ ਦੋ ਤਿੰਨ ਮੰਤਰੀ ਸ਼ਾਇਦ ਸਿਹਤ ਮੰਤਰੀ ਸ਼ਾਇਦ ਆਏ ਸੀਗੇ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਮੰਤਰੀ ਸਾਹਿਬ ਸਾਡੇ ਗਏ ਘਰਾਂ 'ਚ ਵੀ, ਗੋਇਲ ਸਾਹਿਬ ਸਾਡੇ ਆਏ, ਉਹ ਘਰਾਂ 'ਚ ਵੀ ਅੱਗੇ ਗੇੜਾ ਮਾਰ ਕੇ ਆਏ ਆ। ਘਰਾਂ ਦੇ ਵਿੱਚ ਸਾਡੇ ਬੜੇ ਪ੍ਰੇਮ ਪਿਆਰ ਨਾਲ ਜਿਹੜੇ ਲੋਕਾਂ ਨੇ ਗੱਲ ਕੀਤੀ ਆ। ਕਿਸੇ ਤੋਂ ਮੰਨ ਲਓ ਕੋਈ ਇਦਾਂ ਦਾ ਖਤਰਾ ਨਹੀਂ ਹੈਗਾ ਜਿਹੜਾ ਜਿੰਨਾ ਉਹ ਸਮਝਦੇ ਸੀ ਸਾਡੇ ਏਰੀਏ ਦੇ ਵਿੱਚੋਂ ਵੀ ਪਤਾ ਨਹੀਂ ਲੋਕੀ ਕਿੰਨੇ ਖਤਰਨਾਕ ਇੱਥੇ ਜਾਂ ਕੋਈ ਲੋਕੀ ਕਿਸੇ ਨੂੰ ਮਾੜਾ ਚੰਗਾ ਬੋਲਦੇ ਆ। ਬਿਲਕੁਲ ਸਾਰੇ ਜਿੰਨੇ ਮੰਤਰੀ ਸਾਡੇ ਪਹਿਲਾਂ ਆਏ ਆ, ਸਾਡੇ ਐਮਪੀ ਜਿਹੜੇ ਹੈਗੇ ਇੱਧਰ ਜਲੰਧਰ ਏਰੀਏ ਦੇ ਵਿੱਚ ਬਾਬਾ ਸੀਚੇਵਾਲ ਜੀ, ਉਹ ਸਾਡੇ ਕੋਲ ਗੇੜਾ ਮਾਰਦੇ ਆ, ਉਹਨਾਂ ਨਾਲ ਵੀ ਲੋਕੀ ਪ੍ਰੇਮ ਨਾਲ ਗੱਲ ਕਰਦੇ ਆ। ਗੋਇਲ ਸਾਹਿਬ ਆਏ, ਉਹਨਾਂ ਨਾਲ ਵੀ, ਮੁੰਡੀਆਂ ਮੰਤਰੀ ਜਿਹੜੇ ਸਾਡੇ ਆਏ, ਉਹਨਾਂ ਨਾਲ ਵੀ ਗੱਲ ਤਕਰੀਬਨ ਲੋਕਾਂ ਨੇ ਕੀਤੀ ਅਸੀਂ, ਉਹ ਵੀ ਮਿਲ ਕੇ ਗੱਲਬਾਤ ਕਰਕੇ ਗਏ। ਲੇਕਿਨ ਮੁੱਖ ਮੁੱਖ ਮੰਤਰੀ ਜਿਹੜਾ ਸੀ, ਜਿਨ੍ਹਾਂ ਦਾ ਸਾਡੇ ਨਾਲ ਫਰਜ਼ ਬਣਦਾ ਸੀ, ਜਿਹੜਾ ਪੰਜਾਬ ਦੀ ਮਾਂ ਆ, ਉਹਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਇਸ ਮੁੱਦੇ ਤੇ।
ਦੇਖੋ ਕੁਲਦੀਪ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ, ਕਹਿੰਦੇ ਕਿ ਬਿਲਕੁਲ ਮੁੱਖ ਮੰਤਰੀ ਸਾਹਿਬ ਇੱਥੋਂ ਹੀ ਵਾਪਸ ਚਲੇ ਗਏ, ਅੱਗੇ ਕਿਸੇ ਨੂੰ ਮਿਲੇ ਨਹੀਂ, ਵਜ੍ਹਾ ਕੀ ਲੱਗਦੀ ਹੈ?
ਵੇਖੋ, ਵਜ੍ਹਾ ਸਾਨੂੰ ਤੇ ਆਪ ਸਮਝ ਨਹੀਂ ਆਈ ਵੀ ਪਤਾ ਨਹੀਂ ਤਾਂ ਜਿੱਦਾਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੇਖਦੇ ਆ ਵੀ ਮੁੱਖ ਮੰਤਰੀ ਸਾਹਿਬ ਜਿੱਥੇ ਆਉਂਦੇ ਆ ਉੱਥੇ ਪਹਿਲੋਂ ਹੀ ਲੋਕਾਂ ਦੀ ਫੜੋ ਫੜਾਈ ਹੋ ਜਾਂਦੀ ਆ ਵੀ ਇਹ ਫਲਾਨੇ ਲੋਕ ਰੌਲਾ ਪਾਉਣਗੇ ਜਾਂ ਆਪਣੇ ਕੋਲ ਹੱਕ ਦੀ ਗੱਲ ਕਰਨਗੇ। ਤੇ ਇੱਥੇ ਵੀ ਜਦੋਂ ਸਾਨੂੰ ਕੱਲ ਸਾਡੇ ਕੋਲੇ ਮੰਤਰੀ ਸਾਹਿਬ ਆਏ ਨਾ, ਡਾਕਟਰ ਬਲਵੀਰ ਸਿੰਘ, ਉਹ ਸਾਨੂੰ ਨਾਲ ਨਹੀਂ ਸੀ ਲੈ ਕੇ ਜਾ ਰਹੇ, ਕਿਸ਼ਤੀਆਂ ਦੇ ਵਿੱਚ ਆਪ ਹੀ ਚੜ੍ਹ ਕੇ ਜਾ ਰਹੇ ਸੀਗੇ। ਤੇ ਪਰ ਸਾਡੇ ਇੱਥੇ ਵੀਰਾਂ ਨੇ ਬਹੁਤ ਉਹਨਾਂ ਨੂੰ ਇਸ ਚੀਜ਼ ਤੇ ਬੇਨਤੀ ਕੀਤੀ ਵੀ ਸਾਡਾ ਇੱਕ ਬੰਦਾ ਲੋਕਲ ਲੈ ਕੇ ਜਾਓ ਜਿਹੜਾ ਤੁਹਾਨੂੰ ਘੱਟ ਤੋਂ ਘੱਟ ਸਾਡੀ ਸਥਿਤੀ ਬਾਰੇ ਦੱਸ ਸਕੇ। ਫਿਰ ਉਹ ਮੈਨੂੰ ਉਹਨਾਂ ਨੇ ਕਿਹਾ ਵੀ ਚੱਲ ਤੂੰ ਆ ਜਾ, ਇਹਨਾਂ ਵੀਰਾਂ ਨੇ ਕਿਹਾ ਵੀ ਚੱਲ ਜਾ, ਮੈਂ ਚਲੇ ਗਿਆ ਨਾਲ ਉਹਦੇ। ਉਹਨਾਂ ਨੂੰ ਇਸ ਸਥਿਤੀ ਬਾਰੇ ਸਾਰੀ ਮੰਡ ਦੀ ਬਾਰੇ ਜਾਣੂ ਕਰਵਾਇਆ। ਬਹੁਤ ਉਹ ਇਸ ਚੀਜ਼ ਤੋਂ ਪ੍ਰਭਾਵਿਤ ਵੀ ਹੋਏ ਵੀ ਵਾਕਿਆ ਹੀ ਤੁਹਾਡਾ ਜਿਹੜਾ ਦੁੱਖ ਦਰਦ ਆ। ਅਸੀਂ ਉਹਨੂੰ ਇੱਕੋ ਮੰਗ ਰੱਖੀ ਕਿ ਸਾਡੇ ਜਿਹੜੇ ਦਰਿਆ ਦਾ ਪੱਕਾ ਹੱਲ ਕਰ ਦਿਓ। ਉਹ ਕਹਿੰਦੇ ਵੀ ਤੁਹਾਨੂੰ ਸਿਹਤ ਸਹੂਲਤਾਂ ਜਾਂ ਹੋਰ ਕੁਝ ਮਿਲ ਰਿਹਾ। ਮੈਂ ਉਹਨਾਂ ਨੂੰ ਕਿਹਾ ਵੀ ਸਰਕਾਰ ਦਾ ਵੀ ਜ਼ੋਰ ਲੱਗਾ, ਪ੍ਰਸ਼ਾਸਨ ਵੀ ਕਹਿੰਦਾ ਅਸੀਂ ਦੇ ਰਹੇ ਹਾਂ, ਚਲੋ ਇੱਕ ਮਿੰਟ ਮੰਨ ਵੀ ਲੈਣੇ ਵੀ ਸਾਰਾ ਕੁਝ ਮਿਲ ਰਿਹਾ, ਪਰ ਇਹਦੇ ਨਾਲ ਨਾ ਤਾਂ ਸਾਡਾ ਕੋਈ ਫਾਇਦਾ ਨਾ ਕੋਈ ਨੁਕਸਾਨ ਆ। ਸਾਡਾ ਜੇ ਫਸਲ ਸਾਡੀ ਬਚ ਜੇ ਨਾ ਜੀ, ਸਾਡੇ ਦਰਿਆ ਦਾ ਹੱਲ ਹੋ ਜੇ। ਉਹ ਕਹਿੰਦੇ ਕਿਵੇਂ ਕਰੀਏ? ਮੈਂ ਕਿਹਾ ਜੀ ਇਹਨੂੰ ਸਿਲਟ ਦਾ ਤੁਸੀਂ ਕੋਈ ਲਾ ਕੇ ਸਿਲਟ ਕੱਢ ਦਿਓ ਤੇ ਇਹ ਡੂੰਘਾ ਕਰਕੇ ਤੇ ਇਹਨੂੰ ਦਰਿਆ ਦਾ ਸਾਡਾ ਬਚਾਅ ਕਰ ਦਿਓ। ਉਹ ਕਹਿੰਦੇ ਵੀ ਉਹ ਕਿਵੇਂ? ਮੈਂ ਕਿਹਾ ਜੀ ਇੱਥੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਦਰਿਆ ਨਹੀਂ ਹੈਗਾ, ਮਾਲਕੀ ਜ਼ਮੀਨਾਂ ਦੇ ਵਿੱਚ ਬੈਠੇ ਤੁਹਾਨੂੰ ਸਿਲਟ ਵੀ ਨਹੀਂ ਕਿਸੇ ਨੇ ਕੱਢਣ ਦੇਣੀ, ਪਰ ਇਦਾਂ ਵਾ ਵੀ ਜੇ ਤੁਸੀਂ ਉਹਨਾਂ ਰਕਬਾ ਅਕਵਾਇਰ ਕਰ ਲਓ ਜਿੱਥੇ ਤੁਸੀਂ ਸਿਲਟ ਕੱਢਣੀ, ਜਿਹੜਾ ਦਰਿਆ ਵਗਾਉਣਾ ਸਰਕਾਰ ਨੇ, ਉੱਥੇ ਰਕਬਾ ਅਕਵਾਇਰ ਕਰਕੇ ਬੰਨ ਮਜ਼ਬੂਤ ਕਰ ਦਿਓ ਤੇ ਕਿਸਾਨ ਵੀ ਖੁਸ਼ ਆ ਤੇ ਜਿਹੜੇ ਬਚ ਜਾਣਗੇ ਉਹ ਵੀ ਖੁਸ਼। ਉਹ ਇੱਥੇ ਆਪ ਸੋਸ਼ ਆਪਣੇ ਬਾਈਟ 'ਚ ਮੰਨ ਕੇ ਗਏ ਆ ਵੀ ਬੜੇ ਲੋਕ ਚੰਗੇ ਆ, ਸਾਨੂੰ ਚਾਹ ਪਾਣੀ ਉਹਨਾਂ ਨੇ ਪੁੱਛਿਆ ਵਾ ਤੇ ਸਾਨੂੰ ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਆ। ਅੱਛਾ, ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ, ਮੈਂ ਕਿਹਾ ਵੀ ਬਾਅਦ 'ਚ ਪਤਾ ਲੱਗ ਗਿਆ CM ਸਾਹਿਬ ਆ ਰਹੇ, ਮੈਂ ਕਿਹਾ ਤੁਸੀਂ ਇੱਦਾਂ ਕਰੋ ਜੀ ਸਾਨੂੰ CM ਸਾਹਿਬ ਦੇ ਨਾਲ ਮੁਲਾਕਾਤ ਸਾਡੀ ਕਰਵਾ ਦਿਓ। ਕਹਿੰਦੇ ਠੀਕ ਹੈ। ਡੀਸੀ ਸਾਹਿਬ ਨੂੰ ਮੈਂ ਕਿਹਾ, ਡੀ ਸਾਹਿਬ ਅੱਜ ਜਿਹੜੇ ਵੀ ਮੰਤਰੀ ਸਾਹਿਬ ਆਉਂਦੇ ਆ ਉਹ ਸਾਡੀ ਮੁਲਾਕਾਤ ਕਰਾ ਦਿਓ। ਐਸਡੀਓ ਸਾਹਿਬ ਨੂੰ ਮੈਂ ਕਿਹਾ, ਬੇਨਤੀ ਸਾਰਿਆਂ ਨੂੰ ਕੀਤੀ ਵੀ ਸਾਡੀ ਗੱਲਬਾਤ ਕਰਾਇਓ, ਇਹ ਨਾ ਹੋਵੇ ਕਿ ਉਹ ਆਪ ਹੀ ਵੇਖ ਕੇ ਤੇ ਆਪਣੇ ਬੰਦਿਆਂ ਨੂੰ ਮਿਲ ਕੇ ਮੁੜ ਜਾਣ ਤੇ ਸਾਨੂੰ ਘੱਟ ਤੋਂ ਘੱਟ ਮਿਲਿਆ ਜਾਵੇ। ਪਰ ਪ੍ਰਸ਼ਾਸਨ ਨੇ ਸਾਨੂੰ ਘੰਟਾ ਵੇਟ ਕਰਾਈ। ਸਾਡੇ ਜਿਹੜੇ ਉਹਨਾਂ ਨੇ ਕਿਹਾ ਵੀ ਪੰਜ ਬੰਦੇ ਤੁਹਾਡੇ ਮਿਲਾ ਦਿਆਂਗੇ ਤੇ ਪੰਜ ਬੰਦੇ ਸਾਨੂੰ ਘੰਟਾ ਇੱਥੇ ਵੇਟ ਕਰਾ ਕੇ ਵੀ ਅਸੀਂ ਮਿਲਾਉਂਦੇ ਆ ਮਿਲਾਉਂਦੇ। ਜਦੋਂ ਮੁੱਖ ਮੰਤਰੀ ਸਾਹਿਬ ਵਾਪਸ ਚਲੇ ਗਈਆਂ ਗੱਡੀਆਂ ਤੇ ਉਦੋਂ ਬੈਰੀਕੇਡਿੰਗ ਖੋਲ੍ਹਤੀ।
ਕੀ ਲੱਗਦਾ ਨਹੀਂ ਕਿ ਇਹ ਹੋ ਸਕਦਾ ਕਿ ਜੋ ਸਾਡੇ ਡੀਸੀ ਸਾਹਿਬ ਨੇ ਕਪੂਰਥਲਾ ਦੇ ਜਾਂ ਉਹਨਾਂ ਨੇ ਜਾਂ ਜੋ ਇੱਥੋਂ ਦੇ ਹਲਕਾ ਇੰਚਾਰਜ, ਉਹਨਾਂ ਨੇ ਪੂਰੀ ਜਾਣਕਾਰੀ ਨਾ ਦਿੱਤੀ ਹੋਵੇ ਕਿ ਭਾਈ ਇੱਧਰ ਲੋਕ ਵੱਸਦੇ ਵੀ ਹੈ?
ਹਲਕਾ ਇੰਚਾਰਜ ਨੂੰ ਵੀ ਪੂਰੀ ਜਾਣਕਾਰੀ ਨਾਲ ਹੀ, ਜਦੋਂ ਮੰਤਰੀ ਸਾਹਿਬ ਦੇ ਗਏ ਆ ਨਾਲ ਹੀ ਗਏ ਸੀ ਸਾਰੇ, ਮਤਲਬ ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਕਿਸੇ ਨੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ। ਸਾਰੇ ਲੋਕ ਹੱਲ ਚਾਹੁੰਦੇ ਆ ਕਿ ਸਰਕਾਰ ਦੇ ਹੱਥ 'ਚ ਪਾਵਰ ਆ, ਸਰਕਾਰ ਦੇ ਹੱਥ 'ਚ ਕਲਮ ਦੀ ਤਾਕਤ ਆ, ਤੇ ਜੇ ਅਸੀਂ ਇੱਥੇ ਮੰਨ ਲਓ ਵਿਰੋਧ ਕਰਾਂਗੇ ਜਾਂ ਮਾੜਾ ਚੰਗਾ ਬੋਲਾਂਗੇ ਹੋ ਸਕਦਾ ਸਾਡਾ ਨੁਕਸਾਨ ਹੋਵੇ, ਪਰ ਜੇ ਅਸੀਂ ਆਪਣਾ ਦੁੱਖ ਦਰਦ ਦੱਸਾਂਗੇ ਹੋ ਸਕਦਾ ਸਾਡਾ ਭਲਾ ਕਰ ਜਾਣ। ਇਸ ਕਰਕੇ ਜਦੋਂ ਹਲਕਾ ਵਿਧਾਇਕ ਜਿਹੜੇ ਸਾਡੇ ਇੰਚਾਰਜ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਇਹ ਬੰਦੇ ਸ਼ਾਂਤਮਈ ਆ, ਤੇ ਡੀਸੀ ਸਾਹਿਬ ਨੂੰ ਵੀ ਪਤਾ, ਐਸਡੀਓ ਸਾਹਿਬ ਨੂੰ ਵੀ ਪਤਾ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਫਿਰ ਇਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਵੀ ਜਾਂ ਤਾਂ ਹੋ ਸਕਦਾ ਇਹਨਾਂ ਵੱਲੋਂ ਵੀ ਮਿਸਗਾਈਡ ਕੀਤਾ ਗਿਆ ਹੋਵੇ ਤੇ ਹੋ ਸਕਦਾ ਵਾ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਇਹ ਹੋਣ ਵੀ ਆਪਾਂ ਉੱਥੇ ਗੇੜਾ ਮਾਰ ਕੇ ਮੁੜ ਕੇ ਆਉਣਾ ਵਾ, ਨਾਮ ਲਾਇਆ ਹੋਵੇ। ਇਸ ਗੱਲ ਦਾ ਨਹੀਂ ਸਮਝ ਨਹੀਂ ਲੱਗੀ।
ਤੇ ਫਿਰ ਜੇ ਮੁੱਖ ਮੰਤਰੀ ਸਾਹਿਬ ਨੇ ਨਕਸ਼ਾ ਹੀ ਦੇਖਣਾ ਸੀ ਇੱਥੇ ਤਾਂ ਫਿਰ ਉਹ ਮੈਨੂੰ ਲੱਗਦਾ ਕਿ ਚੰਡੀਗੜ੍ਹ ਬਹਿ ਕੇ ਦੇਖ ਸਕਦੇ ਸੀਗੇ, ਤਾਮਝਾਮ ਇੰਨਾ ਕਰਨ ਦੀ ਲੋੜ ਹੀ ਨਹੀਂ ਸੀ।
ਅਸੀਂ ਉਹੀ ਕਹਿੰਦੇ ਆ ਵੀ ਜੇ ਉਹਨਾਂ ਨਕਸ਼ਾ ਵੀ ਵੇਖਣਾ ਸੀ ਦਫ਼ਤਰ 'ਚ ਬਹਿ ਕੇ ਵੀ ਦੇਖ ਸਕਦਾ ਸੀ। ਹੁਣ ਤੇ ਇੰਨੀ ਸਾਇੰਸ ਵੱਧ ਗਈ, ਉਹ ਤੇ ਬੈਠਾ ਵੀ ਉੱਥੇ ਦੇਖ ਸਕਦਾ ਸੀ। ਸਿਰਫ ਇੱਕ ਉਹ ਆਪਦੀ ਫਾਰਮੈਲਿਟੀ ਪੂਰੀ ਕਰਨ ਆਇਆ ਵੀ ਲੋਕਾਂ ਨੂੰ ਦੱਸਣਾ ਵੀ ਮੈਂ ਉੱਥੇ ਗਿਆ, ਪਰ ਕਿਸੇ ਨੂੰ ਇੱਥੇ ਮਿਲ ਕੇ ਨਹੀਂ ਗਿਆ ਗਾ, ਕੁਛ ਨਹੀਂ ਕਰਕੇ ਗਿਆ, ਇੱਥੋਂ ਫੋਟੋਆਂ ਖਿਚਾ ਕੇ ਵਾਪਸ ਚਲਾ ਗਿਆ। ਜਿੱਦਾਂ ਵੀਰ ਨੇ ਦੱਸਿਆ ਨਾ, ਸਾਨੂੰ ਦੋ ਘੰਟੇ ਘੰਟਾ ਡੇਢ ਇੱਥੇ ਪ੍ਰਸ਼ਾਸਨ ਨੇ, ਡੀਸੀ ਨੇ, ਸਾਰਿਆਂ ਨੇ ਬਿਠਾ ਛੱਡਿਆ ਵੀ ਰੋਜ਼ੋ ਤੁਹਾਡੀ ਮੀਟਿੰਗ ਕਰਾਉਂਦੇ ਹਾਂ, ਤੁਹਾਨੂੰ ਮੰਗ ਪੱਤਰ ਸੀ ਸਾਡੇ ਏਰੀਏ ਦਾ ਮੇਨ ਮੁੱਦਾ ਹੁੰਦਾ, ਜਿਹੜੀਆਂ ਮੰਗਾਂ ਸੀ ਸਾਡੀਆਂ ਆਦੀਆਂ, ਉਹ ਵੀ ਤੱਕ ਨੇ ਮੁੱਖ ਮੰਤਰੀ ਤੱਕ ਪਹੁੰਚਾਉਣ ਦਿੱਤੀਆਂ ਸਾਡੀਆਂ।
ਜਿਹੜਾ ਤੁਸੀਂ ਅਹ, ਦੱਸ ਰਹੇ ਨੇ ਕਿ ਆਪਾਂ ਅ, ਮੁੱਖ- ਅ, ਮੰਤਰੀ ਸਾਹਿਬ ਜਿਹੜੇ ਪਹਿਲੇ ਆਏ ਸੀ ਉਹਨਾਂ ਨੂੰ ਵੀ ਇਹ ਮੰਗ ਪੱਤਰ ਦਿੱਤੇ ਕਿ ਸਾਡਾ ਪੱਕਾ ਹੱਲ ਕਰ ਦਿਓ, ਸ਼ਾਇਦ ਇਹੀ ਮੰਗ ਹੁੰਦੀ ਤੁਹਾਡੀ।
ਇਹੋ ਇਹੋ ਮੰਗਾਂ ਸੀ ਸਾਡੀਆਂ ਵੀ ਇਹਦਾ ਕੋਈ ਪੱਕਾ ਹੱਲ ਕਰੋ, ਅਸੀਂ ਹਰ ਸਾਲ ਡੁੱਬਦੇ ਆਂ ਦੀ ਮਾ ਪਾਣੀ ਦੀ ਮਾਰ ਥੱਲੇ, ਵੀ ਇਹਦਾ ਕੋਈ ਪੱਕਾ ਹੱਲ ਕਰੋ। ਪਰ ਉਹ ਸਾਡਾ ਮੰਗ ਪੱਤਰ ਵੀ ਨਹੀਂ ਮੁੱਖ ਮੰਤਰੀ ਤੱਕ ਪਹੁੰਚਣ ਦਿੱਤਾ ਉਹਨਾਂ ਨੂੰ। ਸਾਨੂੰ ਨਹੀਂ ਮਿਲਦਾ ਤਾਂ ਮੰਗ ਪੱਤਰ ਸਾਡਾ ਕਿੱਥੋਂ ਪਹੁੰਚਣ ਦਿੱਤਾ ਉਹਨਾਂ ਨੇ ਮੰਗ- ਮ- ਮੁੱਖ ਮੰਤਰੀ ਸਾਹਿਬ ਤੱਕ। ਇੱਥੇ ਮੁੜ ਕੇ ਫੋਟੋਆਂ ਖਿਚਾ ਕੇ ਗਾਂਹ ਨਹੀਂ ਗਏ।
ਤੇ ਅ, ਜਿਹੜੇ ਲੋਕ ਪੰਜ ਲੋਕ ਮਿਲਣੇ ਸੀਗੇ ਜਾਂ ਜਿਨ੍ਹਾਂ ਨੇ ਮਿਲਣਾ ਸੀ, ਉਹਨਾਂ ਨੂੰ ਕਿੰਨੀ ਦੂਰ ਰੱਖਿਆ ਇਹਨਾਂ ਨੇ?
ਉਹਨਾਂ ਨੂੰ ਇੱਥੋਂ ਆ ਇੱਥੇ ਬੱਸ ਲਾਤੀ, ਅਗਲੇ ਪਾਸੇ ਬੈਰੀਕੇਡ ਲਾਤਾ, ਬੈਰੀਕੇਡ ਦੇ ਮਗਲੇ ਪਾਸੇ ਖਿਲਾਰ ਛੱਡਿਆ। ਜਿਹੜਾ ਇੱਥੋਂ ਦਾ ਐਮਐਲਏ ਮੌਜੂਦਾ ਸੱਜਣ ਸਿੰਘ ਚੀਮਾ, ਉਹ ਰੋਜ਼ ਇੱਥੇ ਆਉਂਦਾ।
ਐਮਐਲਏ ਨਹੀਂ, ਜੋ ਹਲਕਾ ਇੰਚਾਰਜ।
ਹਲਕਾ ਇੰਚਾਰਜ ਆ, ਉਹ ਆਉਂਦਾ, ਉਹਨੂੰ ਪਤਾ ਵੀ ਇਹ ਲੋਕ ਕਿੰਨੇ ਕੁ ਵਿਰੋਧ ਕਰਨ ਵਾਲੇ ਆ। ਤਿੰਨ ਮੰਤਰੀ ਆ, ਜਿੱਦਾਂ ਇਹਨਾਂ ਦੱਸਿਆ ਵੀ ਤਿੰਨ ਮੰਤਰੀ ਆ, ਉਹਨਾਂ ਦਾ ਵਿਰੋਧ ਨਹੀਂ ਲੋਕਾਂ ਨੇ ਕੀਤਾ ਤੇ ਮੁੱਖ ਮੰਤਰੀ ਦਾ ਅਸੀਂ ਵਿਰੋਧ ਕਿੱਥੋਂ ਕਰਨਾ ਸੀ? ਅਸੀਂ ਤਾਂ ਉਹਦਾ ਮੰਗ ਪੱਤਰ ਦੇਣਾ ਸੀ, ਉਹ ਵੀ ਨਹੀਂ ਸਾਨੂੰ ਦੇਣ ਦਿੱਤਾ ਡੀਸੀ ਨੇ, ਐਸਡੀਐਮ ਨੇ, ਸਾਰੇ ਕਿਸੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ। ਮਗਰੋਂ ਪਹਿਲਾਂ ਕਹਿੰਦੇ ਰਹੇ ਸਵੇਰ ਤੋਂ ਵੀ ਤੁਹਾਡੀ ਮੰਗ ਪੱਤਰ ਦਵਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ, ਤਾਂ ਮਗਰੋਂ ਜਦੋਂ ਉਹ ਆ ਗਏ ਉਦੋਂ ਕੁਛ ਵੀ ਨਹੀਂ।
ਮਨ ਚ ਰੋਸ ਇਹੀ ਹੋਣਾ ਕਿ ਜੇ ਆ ਜੇ- ਜੇ ਮਿਲ ਜੇ ਮਿਲ ਲੈਂਦੇ ਸ਼ਾਇਦ ਮਾੜਾ ਮੋਟਾ
ਰੋਸ ਹੈ ਸਾਡੇ ਪੂਰਾ ਸਾਰੇ ਏਰੀਏ ਤੇ। ਕੋਈ ਹ- ਹੱਲ ਹੋ ਜਾਂਦਾ ਸਾਡਾ, ਕੋਈ ਸਾਨੂੰ ਵੀ ਆਸ ਹੁੰਦੀ ਵੀ ਮੁੱਖ ਮੰਤਰੀ ਸਾਹਿਬ ਆਏ ਆ, ਸਾਡੇ ਆਹ ਹੱਲ ਕਰਕੇ ਜਾਣ, ਪਰ ਸਾਨੂੰ ਪ੍ਰਸ਼ਾਸਨ ਤੇ ਪੂਰਾ ਰੋਸ ਆ। ਜਿੰਨਾ ਪ੍ਰਸ਼ਾਸਨ ਆ ਇੱਥੋਂ ਦਾ ਡੀਸੀ ਤੱਕ ਸਾਰਿਆਂ ਤੇ ਰੋਸ ਆ ਸਾਨੂੰ।
ਤੇ ਇਹਨਾਂ ਦੀ ਵਜ੍ਹਾ ਤੇ ਕਰਕੇ ਨਹੀਂ ਮਿਲੇ।
ਸਾਰੀ ਇਹਨਾਂ ਦੀ ਵਜ੍ਹਾ ਦੇ ਕਰਕੇ ਹੋਇਆ ਸਾਰਾ ਕੁਝ। ਡੀਸੀ ਸਾਹਿਬ ਜਿਹੜਾ ਆਪ ਖੁਦ ਜਾਂਦਾ ਰਿਹਾ ਗਾਂਹ ਪਾਣੀ ਵੇਖ ਕੇ ਆਇਆ, ਉਹ ਇੱਥੇ ਕੱਲ ਮੁੱਖ ਮੰਤਰੀ ਨੂੰ ਕਹਿੰਦਾ ਵੀ ਦੋ ਤੋਂ ਤਿੰਨ ਫੁੱਟ ਆ। ਡੀਸੀ ਨੂੰ ਇਹ ਨਹੀਂ ਪਤਾ ਵੀ ਦੋ ਤੋਂ ਤਿੰਨ ਫੁੱਟ ਤਾਂ ਝੋਨਾ ਹੈ ਆਮ ਲੋਕ ਜੇ ਹੁੰਦਾ ਹੈ, ਤੇ ਪਾਣੀ ਦੋ ਤੋਂ ਤਿੰਨ ਫੁੱਟ ਕਿੱਥੇ? ਪਾਣੀ ਇੱਥੇ ਛੇ ਤੋਂ ਸੱਤ ਫੁੱਟ, ਅੱਠ ਫੁੱਟ ਵੀ ਹੈਗਾ ਕਈਆਂ ਥਾਵਾਂ ਤੇ। ਇਹ ਸਾਰਾ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ ਜੀ। ਹਾਂਜੀ।
ਤੇ ਜੇ ਹੁਣ ਆਪਾਂ ਇਹ ਗੱਲ ਕੀਤੀ ਜਾਵੇ ਕਿ ਅ, ਮੁੱਖ ਮੰਤਰੀ ਸਾਹਿਬ ਕੱਲ ਹੋ ਕੇ ਚਲੇ ਗਏ, ਉਸ ਤੋਂ ਬਾਅਦ ਕੋਈ ਤੁਹਾਡਾ ਫਾਇਦਾ ਹੋਇਆ, ਕੋਈ ਨੁਕਸਾਨ ਹੋਇਆ?
ਸਾਡਾ ਨੁਕਸਾਨ ਹੀ ਹੋਇਆ ਸਗੋਂ, ਪਾਣੀ ਵਧਿਆ ਹੀ ਆ ਤੇ ਨਾ ਪ੍ਰਸ਼ਾਸਨ ਨੇ ਮਗਰੋਂ ਸਾਰ ਲਈ ਆ, ਨਾ ਅਜੇ ਤਾਈਂ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਹੀ ਸਵੇਰ ਦਾ ਵੀ ਤੁਹਾਡਾ ਕੀ ਹਾਲਾਤ ਕੀ ਨੇ। ਪਾਣੀ ਸਗੋਂ ਵਧਿਆ ਸਾਡਾ ਕੱਲ੍ਹ ਨਾਲੋਂ, ਕੱਲ੍ਹ ਸਗੋਂ ਘਟਿਆ ਸੀ, ਅੱਜ ਉਹ ਵੀ ਛੇ ਇੰਚੀ ਪਾਣੀ ਵੱਧ ਗਿਆ ਸਗੋਂ ਜ਼ਿਆਦਾ। ਹਾਂਜੀ।
ਵੇਖੋ, ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ ਵੀ ਜਦੋਂ ਆਪਾਂ ਕਿਸੇ ਦਾ ਅਫਸੋਸ ਕਿਸੇ ਨਾਲ ਕਰਨ ਜਾਈਏ ਨਾ, ਦੁੱਖ ਦਰਦ ਸੁਣਨ ਜਾਈਏ, ਤੇ ਬੜਾ ਉਹਦੇ ਨੇੜੇ ਹੋ ਕੇ ਬਹੀਦਾ, ਵੀ ਉਹਦੇ ਨੇੜੇ ਹੋ ਕੇ ਬਹੀਦਾ, ਉਹਦਾ ਹੱਥ 'ਚ ਹੱਥ ਫੜੀਦਾ ਵਾ ਵੀ ਆਹ ਵੇਖ ਵੀਰ, ਤੇਰੇ ਨਾਲ ਬਹੁਤ ਧੱਕਾ ਹੋਇਆ, ਅਸੀਂ ਤੇਰੇ ਨਾਲ ਖੜੇ ਹਾਂ, ਦੁੱਖ ਦਰਦ ਸੁਣਨ ਆਏ ਆ। ਪਰ ਸਾਨੂੰ ਇਹ ਨਹੀਂ ਸਮਝ ਆਈ ਵੀ ਮੁੱਖ ਮੰਤਰੀ ਸਾਹਿਬ ਜੇ ਸਾਡਾ ਦੁੱਖ ਜਾਂ ਦਰਦ ਸੁਣਨ ਆਏ ਆ ਤੇ ਫਿਰ ਉਹ ਆਪਣੇ ਪ੍ਰਸ਼ਾਸਨ ਦੀ ਗੱਲ ਸੁਣ ਕੇ ਜਾਂ ਆਪਣੇ ਜਿਹੜਾ ਹਲਕਾ ਇੰਚਾਰਜ ਆ ਉਹਦੀ ਗੱਲ ਸੁਣ ਕੇ ਵੀ ਉਹ ਕਿਉਂ ਵਾਪਸ ਚਲੇ ਗਏ? ਜੇ ਸਾਡੇ ਦੁੱਖ ਦਰਦ ਸ਼ਾਮਲ ਹੋਏ ਤਾਂ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਸਾਡਾ ਆਣ ਕੇ ਸਾਨੂੰ ਹੌਸਲਾ ਅਫਜ਼ਾਈ ਸਾਡਾ ਕਰਦੇ। ਕਿਸੇ ਵੀ ਆਮ ਕਿਸਾਨ ਨੂੰ, ਜ਼ਰੂਰੀ ਨਹੀਂ ਵੀ ਅਸੀਂ ਕਹਿੰਦੇ ਵੀ ਕੋਈ ਨੁਮਾਇੰਦਾ ਹੀ ਲੈਂਦੇ, ਕਿਸੇ ਆਮ ਕਿਸਾਨ ਨੂੰ ਲੈ ਕੇ ਉਹਦੇ ਨਾਲ ਹੀ ਗੱਲਬਾਤ ਕਰਕੇ ਚਲੇ ਜਾਂਦੇ। ਪਰ ਜਿਹੜੇ ਮੈਂ ਕਹਿੰਦਾ ਵੀ ਜਿਸ ਤਰ੍ਹਾਂ ਉਹ ਇੱਧਰ ਸਾਡੇ ਹਲਕਾ ਵਿਧਾਇਕ ਇੱਕ ਦਿਨ ਸਾਹਿਬ ਕਹਿ ਰਹੇ ਸੀਗੇ, ਇਹ ਪਲਾਂਟ ਕੀਤੇ ਬੰਦੇ ਹੁੰਦੇ ਦੂਜੇ ਪਾਰਟੀਆਂ ਦੇ ਜਿਹੜੇ ਰੌਲਾ ਪਾਉਂਦੇ ਜਾਂ ਕੋਈ ਗੱਲ ਕਰਦੇ ਆ ਇਹਨਾਂ ਨੇ। ਅੱਛਾ, ਉਹ ਮੈਂ ਗੱਲ ਕਰਦਾ ਵੀ ਅਸੀਂ ਤਾਂ ਸਮਝਦੇ ਆ ਵੀ ਜੇ ਕੱਲ ਕੋਈ ਇੱਧਰੋਂ ਮਿਲੇ ਵੀ ਹੋਣਗੇ ਕਿਸਾਨ ਤੇ ਉਹ ਇਹਨਾਂ ਦੇ ਪਲਾਂਟ ਕੀਤੇ ਹੋਣਗੇ ਨਾਲ ਲੈ ਕੇ, ਵੀ ਉਹ ਕਹਿਣਗੇ ਵੀ ਮੁੱਖ ਮੰਤਰੀ ਸਾਹਿਬ ਬਹੁਤ ਖੁਸ਼ ਆ ਜੀ ਤੁਹਾਡੇ ਤੋਂ।
ਅੱਛਾ ਜੀ, ਚਲੋ ਤੁਹਾਡੇ ਨਾਲ ਗੱਲ ਕਰਦੇ ਹਾਂ।
ਜੀ ਜੀ।
ਕਾਫੀ ਵੀਡੀਓ ਤੁਹਾਡੀ ਵਾਇਰਲ ਹੋ ਰਹੀਆਂ, ਕਹਿੰਦੇ ਕਿ ਹਨਾ ਕਿ ਪਲਾਂਟ ਕੀਤੇ ਪਏ, ਕਿਹੜੀ ਪਾਰਟੀ ਨਾਲ ਸੰਬੰਧਿਤ ਤੁਸੀਂ?
ਮੈਂ ਝਾੜੂ ਵਾਲੀ ਪਾਰਟੀ ਨਾਲ ਸੰਬੰਧਿਤ ਹਾਂ ਜੀ, ਪਿੰਡ ਸਾਂਗਰਾ, ਜਗਰਾਜ ਸਿੰਘ ਮੇਰਾ ਨਾਮ। ਸਭ ਤੋਂ ਪਹਿਲਾਂ ਸਾਂਗਰੇ ਪਿੰਡ ਦੇ ਵਿੱਚੋਂ ਝਾੜੂ ਵਾਲਿਆਂ ਨਾਲ ਮੈਂ ਤੁਰਿਆ ਜੀ। ਜਦੋਂ ਗੱਲ ਇੱਥੇ ਖਰਾਬੇ ਦੀ ਕਰ ਰਹੇ ਸੀ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀਆਂ ਮਾਲਕੀਆਂ ਜ਼ਮੀਨਾਂ ਉਹਦਾ ਉਹਨਾਂ ਦਾ ਖਰਾਬਾ ਦਿੱਤਾ, ਮੈਂ ਕਿਹਾ ਮੇਰੇ ਕੋਲ ਮਾਲਕੀ ਆ, ਮੈਨੂੰ ਇੱਕ ਰੁਪਈਆ ਵੀ ਖਰਾਬਾ ਨਹੀਂ ਆਇਆ। ਆਪਾਂ ਇੱਥੇ ਸੱਜਣ ਸਿੰਘ ਚੀਮਾ ਗੱਲ ਕਰ ਰਹੇ, ਉਹਨਾਂ ਦੇ ਸਾਹਮਣੇ ਕਿਹਾ ਵੀ ਮੈਨੂੰ ਇੱਕ ਰੁਪਈਆ ਵੀ ਖਰਾਬਾ ਨਹੀਂ ਆਇਆ। ਉਹ ਪਤਾ ਨਹੀਂ ਉਹਨਾਂ ਨੇ ਕਿਹਨੂੰ ਦਿੱਤਾ ਹੋਵੇ ਜਾਂ ਕਾਗਜ਼ਾਂ 'ਚ ਹੀ ਵੰਡ ਲਿਆ ਹੋਵੇ ਆਪਸ ਵਿੱਚ, ਸਾਨੂੰ ਨਹੀਂ ਕੋਈ ਇੱਕ ਰੁਪਈਆ ਵੀ ਖਰਾਬਾ ਮਿਲਿਆ ਜੀ।
ਫਿਰ ਅਹ, ਤੁਹਾਨੂੰ ਕਿਉਂ ਇਲਜ਼ਾਮ ਤੁਹਾਡੇ ਤੇ ਕਿਉਂ ਲੱਗ ਗਏ ਕਿ ਤੁਸੀਂ ਦੂਜੀ ਪਾਰਟੀ ਦੇ ਹੋ?
ਦੂਜੀ ਪਾਰਟੀ ਦੇ ਮੰਨ ਲਓ ਜੀ, ਜਿਹੜਾ ਮ- ਅਸੀਂ ਹੁਣ ਆਪਣਾ ਦੁੱਖ ਦਰਦ ਤਾਂ ਅਗਲੇ ਨੂੰ ਦੱਸਣਾ ਹੀ ਆ, ਉਹ ਜੋ ਮਰਜ਼ੀ ਆ ਉਹਦੇ ਮੂੰਹੋਂ ਕਹਿ ਸਕਦੇ ਜੀ। ਉਹਨਾਂ ਨੇ ਕਹਿ ਤਾ ਤੁਸੀਂ ਪਲਾਨ ਹੋਏ ਹੋ। ਮੇਰੇ ਕੋਲੇ ਘਰੇ ਜਦੋਂ ਜਾ ਕੇ ਦੁੱਧ ਪੀਂਦੇ ਰਹੇ ਉਦੋਂ ਵੀ ਪਤਾ ਹੀ ਸੀਗਾ ਵੀ ਇਹ ਬੰਦਾ ਕਿਹੜਾ ਜੀ।
ਤੇ ਹੁਣ ਕੱਲ ਮੁੱਖ ਮੰਤਰੀ ਸਾਹਿਬ ਆਏ ਆ, ਚਲੋ ਜਿੱਦਾਂ ਇਹਨਾਂ ਸਾਰਿਆਂ ਨੇ ਕਿਹਾ ਜੀ ਕਿਸੇ ਨੂੰ ਮਿਲੇ ਨਹੀਂ, ਤੁਹਾਨੂੰ ਵੀ ਨਹੀਂ ਮਿਲੇ, ਤੁਸੀਂ ਤਾਂ ਪਾਰਟੀ ਵਰਕਰ ਸੀਗੇ।
ਨਹੀਂ, ਕਿਸੇ ਨੂੰ ਨਹੀਂ ਮਿਲੇ ਜੀ, ਸਾਨੂੰ ਲਾਗੇ ਹੀ ਨਹੀਂ ਆਉਣ ਦਿੱਤਾ ਜੀ। ਬੈਰੀਕੇਡਿੰਗ ਹੀ ਇੰਨੀ ਕੀਤੀ ਹੋਈ ਸੀ, ਸਾਨੂੰ ਮੋਹਰੇ ਡੱਕ ਛੱਡਿਆ, ਜਿਹੜੇ ਮਗਰਲੇ ਸੀ ਉਹਨਾਂ ਨੂੰ ਮਗਰ ਡੱਕ ਛੱਡਿਆ, ਸਾਨੂੰ ਤਾਂ ਲਾਗੇ ਹੀ ਨਹੀਂ ਆਉਣ ਦਿੱਤਾ ਜੀ। ਹਾਂਜੀ।
ਕੀ ਕੀ ਮੰਗਾਂ ਕੀ ਹੋਣੀਆਂ ਸੀ ਤੁਹਾਡੀਆਂ?
ਮੰਗਾਂ ਸਾਡੀਆਂ ਮੰਨ ਲਓ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਸੀ ਕਰਨੀ। ਸਾ- ਅਸੀਂ ਪਹਿਲਾਂ ਹੀ ਇੱਕ ਦੂਜੇ ਨਾਲ ਸਾਰਿਆਂ ਨਾਲ ਗੱਲ ਆਪਦੀ ਕੀਤੀ ਸੀ ਵੀ ਆਪਾਂ ਕਿਸੇ ਨੇ ਕਿਸੇ ਨੂੰ ਕੋਈ ਮਾੜੀ ਚੰਗੀ ਗੱਲ ਨਹੀਂ ਕਹਿਣੀ। ਅਸੀਂ ਤੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਦੁੱਖ ਹੀ ਦੱਸਣੇ ਵੀ ਇਹਦਾ ਪੱਕਾ ਹੱਲ ਕੀਤਾ ਜਾਵੇ। ਹੁਣ ਜੇ ਆਪਾਂ ਹੱਲ ਦੀ ਗੱਲ ਕਰਦੇ ਹਾਂ, ਗੋਇੰਦਵਾਲ ਸਾਹਿਬ ਵਾਲਾ ਜਿਹੜਾ ਪੁਲ ਆ, ਉੱਥੋਂ ਅੱਧੇ ਕਿਲੋਮੀਟਰ ਦੇ ਵਿੱਚ ਦੀ ਸਾਰਾ ਪਾਣੀ ਲੰਘ ਕੇ ਆਉਂਦਾ ਜੀ। ਗਾੜੀ ਇੱਥੋਂ ਲੈ ਕੇ ਤੇ ਤਰਨਤਾਰਨ ਜ਼ਿਲ੍ਹੇ ਦੀ ਹੱਦ ਤੱਕ, ਮੰਨ ਲਓ ਪਿੰਡ ਘੜਕਾ ਵਾ ਗਾੜੀ ਜਾਂ ਜਿਹੜੇ ਢਾਏ ਵਾਲੇ ਪਿੰਡ ਆ, ਇੱਥੋਂ ਲੈ ਕੇ ਉੱਥੋਂ ਤੱਕ ਅੱਠ ਦਸ ਕਿਲੋਮੀਟਰ ਪੈਂਡਾ ਬਣਦਾ ਜੀ। ਉੱਥੋਂ ਅੱਧੇ ਕਿਲੋਮੀਟਰ ਵਿੱਚ ਦੀ ਪ- ਜਿਹੜਾ ਪਾਣੀ ਉਹ ਲੰਘ ਆਉਂਦਾ ਤੇ ਗਾੜੀ ਦਸ ਕਿਲੋਮੀਟਰ ਵਿੱਚ ਦੀ ਜਾ ਰਿਹਾ ਜੀ। ਜੇ ਉੱਥੋਂ ਅੱਧੇ ਕਿਲੋਮੀਟਰ ਦੇ ਵਿੱਚ ਦੀ ਲੰਘ ਸਕਦਾ ਤੇ ਗਾੜੀ ਵੀ ਉਹਨੇ ਪੈਂ ਥਾਂ ਥਾਂ ਨਹੀਂ ਜਾ ਸਕਦਾ ਜੀ, ਜੇ ਸਰਕਾਰ ਦੀ ਇਰਾਦਾ ਹੋਵੇ ਸਰਕਾਰ ਦਾ। ਤੇ ਇਹ ਸਰਕਾਰ ਦੀ ਨਿਗਹਿਲੀ ਆ, ਜਿਹੜਾ ਉਹ ਪ੍ਰਸ਼ਾਸਨ ਦੀ ਨਿਗਹਿਲੀ ਕਾਰਨ ਸਾਰਾ ਕੁਝ ਹੋਇਆ ਜੀ।
ਚਲੋ ਅ, ਜਿਹੜੀ ਜ਼ਮੀਨ ਖਰਾਬ ਹੋਣੀ ਜਾਂ ਮੁਆਵਜ਼ਾ ਮਿਲਣਾ, ਉਹ ਤਾਂ ਜਦੋਂ ਪਾਣੀ ਨਿਕਲੇਗਾ ਉਸ ਤੋਂ ਬਾਅਦ ਦੀ ਗੱਲ ਹੈ। ਇਸ ਟਾਈਮ ਤਾਂ ਸਰਕਾਰ ਇਹੀ ਕਹੂਗੀ ਕਿ ਅਸੀਂ ਇਹਨਾਂ ਦੀ ਮਤਲਬ ਕਿ ਅ, ਜੀਵਨ ਦੇ ਦਿਓ, ਇਹਨਾਂ ਦੀ ਮਦਦ ਕਰ ਰਹੇ ਹਾਂ ਜਾਂ ਮਤਲਬ ਅ, ਰੋਟੀ ਪਾਣੀ ਜਾਂ ਜੋ ਵੀ ਆਪਾਂ ਪ- ਪ੍ਰਬੰਧ ਕਹਿ ਸਕਦੇ ਉਹ ਕਰ ਰਹੇ ਹਾਂ। ਉਹ ਕਿੱਦਾਂ ਦੇ ਪ੍ਰਬੰਧ ਆ?
ਕੋਈ ਪ੍ਰਬੰਧ ਨਹੀਂ ਹੈਗਾ ਜੀ, ਸਿਰਫ ਇਹ ਆ ਕਿ ਫੋਟੋਆਂ ਲਵਾ ਕੇ। ਕੱਲ੍ਹ ਵੀ ਮੰਤਰੀ ਸਾਹਿਬ ਆਏ ਸੀ, ਅਸੀਂ ਪੰਜ ਛੇ ਜਣੇ ਹਾਂ ਜਿਨ੍ਹਾਂ ਨੇ ਮਿੰਨਤਾਂ ਤਰਲੇ ਕਰਕੇ ਸਰਦਾਰ ਕੁਲਦੀਪ ਸਿੰਘ ਨੂੰ ਅਸੀਂ ਉਹਨਾਂ ਦੇ ਨਾਲ ਬਿਠਾਇਆ, ਨਹੀਂ ਤੇ ਉਹ ਆਪਦੇ ਪਿੱਛੋਂ ਹੀ ਬੰਦੇ ਲੈ ਕੇ ਆਉਂਦੇ, ਉਹਨਾਂ ਨੂੰ ਬਿਠਾ ਕੇ ਤੁਰ ਪੈਂਦੇ। ਜਿਨ੍ਹਾਂ ਬੰਦਿਆਂ ਨੂੰ ਇਹ ਇਲਾਕੇ ਦਾ ਪਤਾ ਹੀ ਨਹੀਂ ਗਾ ਵੀ ਇੱਥੇ ਕੀ ਆ, ਉਹ ਇਸ ਇਲਾਕੇ ਦਾ ਕੀ ਦੁੱਖ ਦਰਦ ਦੱਸਣਗੇ ਜੀ।
ਇਹ ਸੱਚ ਦੱਸਿਓ ਇੱਕ ਗੱਲ ਮੈਨੂੰ ਕਿ ਅਗਰ ਪ੍ਰਸ਼ਾਸਨ ਤੁਹਾਡੀ ਮਦਦ ਨਹੀਂ ਕਰ ਰਿਹਾ, ਸੱਜਣ ਸਿੰਘ ਚੀਮਾ ਜੋ ਹਲਕਾ ਇੰਚਾਰਜ ਆ ਉਹ ਮਦਦ ਨਹੀਂ ਕਰ ਰਹੇ, ਸਰਕਾਰ ਤੁਹਾਡੀ ਮਦਦ ਨਹੀਂ ਕਰ ਰਹੀ, ਕੌਣ ਤੁਹਾਡੀ ਮਦਦ ਕਰ ਰਿਹਾ?
ਜੀ। ਜੀ, ਜੀ, ਜੀ,
ਕਿੱਥੋਂ ਤੁਹਾਡੇ ਕੋਲ ਸਮਾਨ ਆ ਰਿਹਾ ਫਿਰ?
ਸਾਡੀ ਮਦਦ ਵੀਰ ਜੀ ਜਿਹੜੇ ਬਾਹਰ ਜਾਂ ਜਿਹੜੀਆਂ ਕੋਈ ਸੰਸਥਾ ਚੱਲਣ ਡਈਆਂ ਉਹ ਮਦਦ ਕਰ ਰਹੇ ਆ। ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਦਦ ਕਰ ਰਹੇ, ਸਾਡੀ ਰਾਣਾ ਇੰਦਰ ਪ੍ਰਤਾਪ ਕਰ ਰਿਹਾ ਜੀ, ਜਾਂ ਸਾਡੀ ਮਦਦ ਖਾਲਸਾ ਏਡ ਕਰ ਰਹੀ ਹੈ ਜੀ।
ਇਹਨਾਂ ਨੇ ਰਾਣਾ ਇੰਦਰ ਪ੍ਰਤਾਪ ਦਾ ਕਹਿਤਾ, ਸੱਚ ਦੱਸਣਾ ਜੀ, ਬਿਲਕੁਲ ਕੋਈ ਇਹ ਪਾਰਟੀ ਵਾਲੀ ਗੱਲ ਨਹੀਂ, ਕਿਹੜਾ ਬੰਦਾ ਤੁਹਾਡੀ ਮਦਦ ਕਰ ਰਿਹਾ?
ਵੇਖੋ ਜੀ, ਜਦੋਂ ਦੋ ਹਜ਼ਾਰ ਤੇਈ 'ਚ ਬੰਨ੍ਹ ਟੁੱਟਿਆ ਸੀ ਨਾ ਜੀ, ਉਦੋਂ ਅਸੀਂ ਬਾ- ਰਾਣਾ ਇੰਦਰ ਪ੍ਰਤਾਪ ਆ ਗਿਆ ਸੀ ਪਹਿਲਾਂ ਹੀ, ਤੇ ਬਾਬਾ ਸੁੱਖਾ ਸਿੰਘ ਹੋਣਾ ਨੂੰ ਅਸੀਂ ਬੇਨਤੀ ਕੀਤੀ ਸੀ।
ਇਹਨਾਂ ਦੋ ਸੰਸਥਾਵਾਂ ਨੇ ਸਾਡੀ ਮਦਦ ਕੀਤੀ। ਅਸੀਂ ਤਾਂ ਰਾਣਾ ਇੰਦਰ ਪ੍ਰਤਾਪ ਨੂੰ ਇੱਕ ਸੰਸਥਾ ਹੀ ਸਮਝਦੇ ਹਾਂ, ਲੋਕ ਐਮਐਲਏ ਸਮਝੀ ਜਾਣ ਜਾਂ ਜੋ ਜੋ ਮਰਜ਼ੀ ਕੋਈ ਬੋਲੀ ਜਾਵੇ, ਅਸੀਂ ਕਹਿੰਦੇ ਉਹ ਵੀ ਇੱਕ ਸੰਸਥਾ ਹੀ ਆ। ਉਹ ਸਾਡੀ ਉਹਨਾਂ ਨੇ ਮਦਦ ਕੀਤੀ। ਟੋਟਲ ਪੈਸਾ ਜਿੰਨਾ ਸੀ, ਮੇਰੇ ਹਿਸਾਬ ਨਾਲ ਕੋਈ ਦੋ ਕਰੋੜ ਦੇ ਕਰੀਬ ਰੁਪਈਆ ਉਹਨੇ ਸਾਡੇ ਇਸ ਬੰਨਾਂ ਨੂੰ ਪੂਰਨ ਤੇ ਲਾਇਆ, ਉਹ ਲਾਇਆ ਰਾਣਾ ਇੰਦਰ ਪ੍ਰਤਾਪ ਨੇ। ਬਾਬਾ ਸੁੱਖਾ ਸਿੰਘ ਹੋਣਾ ਨੇ ਜੋ ਸੰਗਤਾਂ ਦੀ ਕੋਈ ਰਾਸ਼ਨ ਪਾਣੀ ਦੀ ਲੋੜ ਸੀ, ਲੰਗਰ ਦੀ ਲੋੜ ਸੀ, ਸੰਗਤ ਦੀ ਲੋੜ ਸੀ, ਬੋਰੇ ਜਿੰਨੇ ਉਹ ਸੰਗਤ ਰੂਪ 'ਚ ਉਹਨਾਂ ਨੇ ਸਾਡੀ ਮਦਦ ਕੀਤੀ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਸਾਡਾ ਬੰਨ ਜਿੰਨਾ ਖਰਾਬ ਹੋਇਆ ਸੀਗਾ, ਉਹ ਅਸੀਂ ਖਾਲਸਾ ਏਡ ਨੂੰ ਬੇਨਤੀ ਕੀਤੀ ਤੇ ਖਾਲਸਾ ਏਡ ਨੇ ਸਾਡੇ ਲਗਭਗ ਪੰਜਾਹ ਲੱਖ ਰੁਪਈਆ ਇੱਥੇ ਖਰਚਾ ਕਰਕੇ ਤੇ ਸਾਨੂੰ ਜਿਹੜਾ ਇਸ ਬੰਨ ਨੂੰ ਰਿਪੇਅਰ ਕਰਕੇ ਦਿੱਤਾ। ਉਸ ਤੋਂ ਬਾਅਦ ਜਦੋਂ ਹੁਣ ਬੰਨ ਟੁੱਟਿਆ, ਹੁਣ ਸਭ ਤੋਂ ਪਹਿਲਾਂ ਇੱਥੇ ਰਾਣਾ ਇੰਦਰ ਪ੍ਰਤਾਪ ਨੇ ਦੋ ਪੌਕਲੈਨਾਂ ਸਾਨੂੰ ਦਿੱਤੀਆਂ ਵੀ ਇਹਨੂੰ ਪੂਰ ਲਓ। ਉਸ ਤੋਂ ਬਾਅਦ ਅਸੀਂ ਕਿਹਾ ਵੀ ਇੱਦਾਂ ਵਾ ਜੀ ਸਾਨੂੰ ਪੌਕਲੈਨਾਂ ਦੀ ਹੋਰ ਜ਼ਰੂਰਤ, ਉਹ ਕਹਿੰਦੇ ਵੀ ਦੋ ਤੁਹਾਨੂੰ ਹੋਰ ਭੇਜ ਦਿੰਦੇ ਆ। ਅਸੀਂ ਉਹਨਾਂ ਤੋਂ ਤਰਪਾਲਾਂ ਮੰਗੀਆਂ ਵੀ ਬੰਨ ਦੇ ਨਾਲ ਲਾਉਣੀਆਂ ਪੈਣੀਆਂ, ਰੇਤ ਆ ਖੁਰਜੂ, ਉਹਨਾਂ ਨੇ ਸਾਨੂੰ ਤਰਪਾਲਾਂ ਦਾ ਪ੍ਰਬੰਧ ਕਰ, ਟੈਂਕੀ ਤੇਲ ਦੀ ਦਾ ਪ੍ਰਬੰਧ ਕਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਨਾਲ ਬਾਬਾ ਸੁੱਖਾ ਸਿੰਘ ਹੋਣਾ ਦੀ ਜਿਹੜੀ ਸੰਸਥਾ ਸੀ, ਖਾਲਸਾ ਏਡ ਵੀ ਉਦੋਂ ਦੀ ਇੱਥੇ ਆਈ ਆ। ਹੋਰ ਸਾਡੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਵੀਰ ਰਹਿੰਦੇ ਆ ਜਾਂ ਪਿੰਡਾਂ ਦੇ ਵਿੱਚ ਜਦੋਂ ਸਾਡੀਆਂ ਵੀਡੀਓ ਵੇਂਹਦੇ ਆ ਨਾ ਸੋਸ਼ਲ ਮੀਡੀਆ ਤੇ, ਤੇ ਉਹ ਦਰਦ ਰੱਖਦੇ ਆ, ਉਹ ਤੂੜੀ ਦੀਆਂ ਟਰਾਲੀਆਂ, ਉਹ ਮਤਲਬ ਰਾਸ਼ਨ ਪੱਤਾ ਜੋ ਉਹਨਾਂ ਕੋਲ ਫੀਡ ਜੋ ਆ, ਉਹ ਸਰਬ ਸੰਸਥਾਵਾਂ। ਅਸੀਂ ਤੇ ਇੱਥੇ ਇੱਥੇ ਐਕਸ਼ਨ ਸਾਹਿਬ ਮੈਡਮ ਸੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ। ਮੈਂ ਕਿਹਾ ਜੀ ਬੇਨਤੀ ਇਹ ਆ ਵੀ ਸਾਨੂੰ ਸਰਕਾਰੀ ਕੋਟੇ ਦੇ ਵਿੱਚੋਂ ਫੀਡ ਵੰਡਾਓ। ਉਹ ਕਹਿੰਦੇ ਵੀ ਆਹ ਵੇਖੋ ਅਸੀਂ ਵੰਡ ਰਹੇ। ਮੈਂ ਕਿਹਾ ਜੀ ਇਹ ਹੈਗੀ ਐਨ ਜੀ ਓ ਦੀ, ਤੁਹਾਡੇ ਕੋਲੋਂ ਸਰਕਾਰੀ ਕੋਟੇ 'ਚ ਜਿੰਨੀ ਦੇਰ ਸਾਨੂੰ ਫੀਡ ਨਹੀਂ ਮਿਲਦੀ ਉਨੀ ਦੇਰ ਸਾਡਾ ਫਲੱਡ ਡਿਕਲੇਅਰ ਨਹੀਂ ਹੁੰਦਾ। ਤੇ ਜੇ ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਬਿਆਨ ਨਹੀਂ ਦਿੱਤਾ ਇੱਕ ਵੀ, ਤੇ ਸਾਨੂੰ ਕੱਲ੍ਹ ਨੂੰ ਸਾਡੀ ਮਰੀ ਫਸਲ ਦਾ ਖਰਾਬਾ ਵੀ ਨਹੀਂ ਮਿਲਣਾ, ਦਰਿਆ ਦਾ ਹੱਲ ਕਿੱਥੋਂ ਹੋਣਾ? ਫੇਰ ਉਹਨਾਂ ਨੇ ਡਾਕਟਰਾਂ ਦੀ ਰਿਪੋਰਟ ਲੈ ਕੇ ਤੇ ਆਹ ਦੋ ਦਿਨ ਪਹਿਲਾਂ, ਇੱਕ ਕੱਲ੍ਹ ਵੀ ਵੰਡੀ ਆ ਤੇ ਇੱਕ ਦਿਨ ਪਹਿਲਾਂ ਉਹ ਜਿਹੜੀ ਫੀਡ ਥੋੜ੍ਹੀ ਥੋੜ੍ਹੀ ਆ, ਚਲੋ ਜੋ ਵੀ ਉਹ ਦਿੰਦੇ ਆ, ਅਸੀਂ ਕਹਿੰਦੇ ਵੀ ਸਾਡਾ ਇੱਕ ਵਾਰੀ ਸਰਕਾਰੀ ਖਾਤੇ 'ਚ ਨਾਂ ਆ ਗਿਆ ਵੀ ਜਿਹੜਾ ਇੱਥੇ ਹੜ੍ਹ ਆਇਆ ਵਾ।
ਠੀਕ ਹੈ ਜੀ। ਦੇਖੋ, ਇਹ ਪੁਲ ਵਾ ਜਿੱਥੇ ਨਾ ਕੱਲ ਆਪਾਂ ਕਹਿੰਦੇ ਕਿ ਰਾਣਾ, ਮਾਫ ਕਰਨਾ, ਭਗਵੰਤ ਮਾਨ ਹੁਣੀ ਇੱਥੋਂ ਹੋ ਕੇ ਚਲੇ ਗਏ। ਕਹਿੰਦੇ ਪਿੰਡ ਵਾਲਿਆਂ ਨੂੰ ਰੋਸ ਇਹ ਆ ਕਿ ਇਹਨਾਂ ਨੂੰ ਮਿਲੇ ਨਹੀਂ, ਜਿਹੜੇ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬੇ ਆ ਉਹਨਾਂ ਨੂੰ ਮਿਲੇ ਨਹੀਂ। ਦੂਜੇ ਪਾਸੇ ਜੇ ਉਹ ਕਹਿੰਦੇ ਕਿ ਇੱਥੋਂ ਹੀ ਜਾਣਾ ਸੀ ਤਾਂ ਚੰਡੀਗੜ੍ਹ ਬਹਿ ਕੇ ਹੀ ਨਕਸ਼ਾ ਦੇਖ ਲੈਂਦੇ, ਇੰਨਾ ਲੋਕਾਂ ਨੂੰ ਵਕਤ ਕਿਉਂ ਪਾਇਆ, ਪੂਰਾ ਸ਼ਹਿਰ ਸਿਕਿਉਰਟੀਆਂ ਵਿੱਚ ਲਾ ਦਿੱਤਾ। ਤੇ ਦੂਜੇ ਪਾਸੇ ਇਹ ਲੋਕ ਕਹਿੰਦੇ ਕਿ ਪ੍ਰਸ਼ਾਸਨ ਸਰਕਾਰ ਵੱਲੋਂ ਕੋਈ ਵੀ ਮਦਦ ਜਿਹੜੀ ਨਹੀਂ ਕੀਤੀ ਜਾ ਰਹੀ, ਜਦ ਕਿ ਜੋ ਇੱਥੋਂ ਦੇ ਹਲਕਾ ਵਿਧਾਇਕ ਜਾਂ ਰਾਣਾ ਉਹਦਾ ਨਾਮ ਜ਼ਰੂਰ ਲੈ ਰਹੇ ਨੇ ਕਿ ਉਹ ਪੂਰੀ ਮਦਦ ਕਰ ਰਹੇ ਆ, ਲੇਕਿਨ ਪ੍ਰਸ਼ਾਸਨ ਦੇ ਉੱਪਰ ਇਹ ਲੋਕ ਸਵਾਲ ਵੀ ਚੱਕ ਰਹੇ ਨੇ ਤੇ ਕੱਲ ਮੁੱਖ ਮੰਤਰੀ ਦੇ ਦੌਰੇ ਨੂੰ ਲੈ ਕੇ ਰੋਸ ਵੀ ਕਰ ਰਹੇ ਨੇ।